ਸਭ ਤੋਂ ਪਹਿਲਾਂ ਸਿੱਖ ਦੀ ਡੈਫੀਨੇਸ਼ਨ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਰਾਮਦਾਸ ਜੀ ਨੇ ਦਿੱਤੀ, ਉਹ ਆਪਾਂ ਜ਼ਰੂਰ ਪੜ੍ਹਨਾ ਤੇ ਉਹ ਆਪਾਂ ਸਾਰਿਆਂ ਕਮਾਉਣ ਦਾ ਯਤਨ ਕਰਨਾ। ਉਹ ਹੈ ਗੁਰ ਸਤਿਗੁਰ ਕਾ ਜੋ ਸਿਰਫ ਅਖਾਏ, ਅਖਾਵੇ ਨਹੀਂ, ਅਖਾਏ। ਜਿਹੜਾ ਇਹ ਕਹਾਉਂਦਾ ਹੈ ਜੀ ਮੈਂ ਗੁਰੂ ਨਾਨਕ ਸਾਹਿਬ ਕਾ ਸਿੱਖ ਹੂੰ, ਤੁਹਾਨੂੰ ਪੁੱਛਦੇ ਨੇ ਆਪ ਕੌਣ? ਹਮ ਤੋ ਸਿੱਖ ਹੋਤੇ ਹੈਂ। ਤੇ ਉੱਠਦੇ ਕਿੰਨੇ ਵਜੇ ਆ ਸਵੇਰੇ? ਹੈਂ? ਮੇਰੀ ਬੇਨਤੀ ਹੈ, ਗੁਰੂ ਰਾਮਦਾਸ ਜੀ ਨੇ ਕਿਹਾ ਸਿਰਫ ਇਹ ਜਿਹੜਾ ਲੋਕਾਂ 'ਚ ਕਹਿੰਦਾ ਹਮ ਤੋ ਸਿੱਖ ਹੈਂ ਭਾਈ, ਹਮਾਰਾ ਤੋ ਗੁਰੂ ਗ੍ਰੰਥ ਸਾਹਿਬ ਹੈ, ਇਹ ਕਹਿੰਦੇ ਆ। ਤੇ ਮਹਾਰਾਜ ਕਹਿੰਦੇ ਜਿਹੜਾ ਆਪਣੇ ਆਪ ਨੂੰ ਗੁਰੂ ਕਾ ਸਿੱਖ ਕਹਿੰਦਾ ਹੈ, ਸਭ ਤੋਂ ਪਹਿਲਾਂ ਇਹ ਕੰਮ ਕਰੇ, ਉਹ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰੇ। ਇਹ ਹੈ ਸਪਿਰਚੁਅਲ ਜੀਵਨ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ। ਭਲਕੇ ਦਾ ਅਰਥ ਇੱਕ ਪੰਜਾਬੀ ਚ ਭਲਕੇ ਦਾ ਅਰਥ ਨਾ ਕੱਲ, ਤੁਹਾਨੂੰ ਪਤਾ ਹੋਣਾ ਫਿਊਚਰ 'ਚ ਵਰਤਦੇ ਹਾਂ, ਭਲਕੇ ਕੰਮ ਕਰਾਂਗੇ। ਸੋ ਭਲਕੇ ਉੱਠ ਹਰ ਨਾਮ ਧਿਆਵੈ। ਸਭ ਤੋਂ ਪਹਿਲਾਂ ਉੱਠਦਿਆਂ ਸਾਰ ਨਾਮ ਜਪੇ। ਅੱਜ ਬੀਬੀਆਂ ਭੈਣਾਂ ਗਈਆਂ ਘਰ, ਚਾਹੇ ਉਹ ਵੀ ਬੈਠੀਆਂ ਹੋਣਗੀਆਂ, ਤੇ ਮੈਨੂੰ ਚਲੋ ਸ਼ਰਧਾ ਸਾਰੀ ਸੰਗਤ ਕਹਿੰਦੇ ਭਾਈ ਸਾਹਿਬ ਜੀ ਸਿਰ ਤੇ ਹੱਥ ਰੱਖੋ। ਮੈਂ ਕਿਹਾ ਵੀ ਇੱਕੋ ਹੱਥ ਹੈ, ਸਵੇਰੇ ਉੱਠਦਿਆਂ ਸਾਰ ਜਪਜੀ ਸਾਹਿਬ ਦਾ ਪਾਠ ਬੋਲ ਕੇ ਕਰੋ। ਹੁਣ ਇਸ ਗੱਲ ਨੂੰ ਸੁਣਿਓ, ਜਿਹੜਾ ਸਿੱਖ ਅਖਾਏ ਸਵੇਰੇ ਭਲਕੇ, ਭਲਕੇ ਦਾ ਅਰਥ 8 ਵਜੇ ਨਹੀਂ, ਅੱਗੇ ਗੁਰਦੇਵ ਨੇ ਭਲਕੇ ਨੂੰ ਹੋਰ ਖੋਲ ਦਿੱਤਾ, ਉਦਮ ਕਰੇ ਭਲਕੇ ਪ੍ਰਭਾਤੀ ਦਾ ਅਰਥ ਹੈ ਅੰਮ੍ਰਿਤ ਵੇਲਾ। ਮਹਾਰਾਜ ਕਹਿੰਦੇ ਉੱਠ ਇਸ਼ਨਾਨ ਕਰੋ ਪ੍ਰਭਾਤੇ, ਸੋਏ ਹਰ ਆਰਾਧੇ, ਦੂਜੀ ਤੁਕ ਹੈ। ਹੁਣ ਪ੍ਰਭਾਤੇ ਦਾ ਅਰਥ ਹੈ ਅੰਮ੍ਰਿਤ ਵੇਲਾ। ਹੁਣ ਕਈ ਸੱਜਣ ਤਾਂ ਆਪਣੇ ਆਪ ਨੂੰ ਬਚਾਉਂਦੇ ਆ, ਮੈਂ ਕਹਿੰਦਾ ਜੀਵਨ ਨਹੀਂ ਕਮਾਇਆ ਜਾਂਦਾ, ਗੱਲ ਵੱਖਰੀ ਹੈ, ਪਰ ਸਿਧਾਂਤ ਨਹੀਂ ਖੰਡਨ ਕਰੀਦੇ। ਮੈਂ ਉੱਠਣਾ ਸਵੇਰੇ 9 ਵਜੇ ਤੇ ਮੈਂ ਕਹਿੰਦਾ ਨਹੀਂ ਨਹੀਂ ਮਹਾਰਾਜ ਤਾਂ ਕਹਿ ਗਿਆ ਜਦੋਂ ਨਾਮ ਜਪ ਲਓ ਉਦੋਂ ਅੰਮ੍ਰਿਤ ਵੇਲਾ। ਬੰਦਾ ਆਪਣੀ ਚਮੜੀ ਬਚਾਉਂਦਾ। ਇਹ ਕਹੋ ਵੀ ਅੰਮ੍ਰਿਤ ਵੇਲੇ ਉੱਠਣਾ ਚਾਹੀਦਾ, ਪਰ ਮੇਰੇ 'ਚ ਉਦਮ ਨਹੀਂ ਹੋਇਆ। ਫਿਰ ਤੇ ਪ੍ਰਭਾਤੀ ਕਿਹਾ, ਇਹਦਾ ਮਤਲਬ ਕਿ ਭਲਕੇ ਦਾ ਅਰਥ ਦੁਪਹਿਰੇ ਨਹੀਂ ਕਰ ਲੈਣਾ ਕਿਤੇ। ਉਦਮ ਕਰੇ ਭਲਕੇ ਪ੍ਰਭਾਤੀ। ਪਹਿਲਾਂ ਕੀ ਕੰਮ ਕਰੇ ਜੀ? ਨਾ ਇਸ਼ਨਾਨ ਬਾਅਦ ਚ ਹੈ, ਪਹਿਲਾਂ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ, ਉੱਠਦਿਆਂ ਸਾਰ ਪਹਿਲਾਂ ਨਾਮ ਜਪੇ। ਜਪਨੇ ਜੀ ਆਪਾਂ ਜਿਹੜੇ ਜਪਦੇ ਹੋ ਠੀਕ ਹੈ। ਮੈਂ ਇੱਕ ਤੁਹਾਨੂੰ ਬੇਨਤੀ ਕਰਕੇ ਜਾਵਾਂਗਾ, ਚੰਗੀ ਲੱਗੀ ਤੇ ਮੰਨ ਲਿਓ। ਮੈਨੂੰ ਸੱਚੀ ਗੱਲ ਏ, ਗੁਰੂ ਰਾਮਦਾਸ ਦੇ ਪੁਰਬ ਤੇ ਅੰਮ੍ਰਿਤ ਵੇਲੇ ਮੈਂ ਚਲਾ ਜਾਂਦਾ ਹੁੰਦਾ ਮਹਾਰਾਜ ਦੀ ਪਾਲਕੀ ਨਾਲ, ਤੇ ਮੇਰੇ ਮਨ 'ਚ ਇੱਕ ਦਿਨ ਆਇਆ ਵੀ ਕਥਾ ਬੈਠਿਆਂ ਵੇਖੋ ਜਿਹੜਾ ਹੁਕਮਨਾਮਾ ਹੁੰਦਾ ਸੁਣਨਾ ਮੈਂ, ਤੇ ਮੇਰੇ ਮਨ 'ਚ ਆਉਂਦਾ ਵੀ ਕਥਾ ਕਿਹੜੀ ਕਰਨੀ ਹੈ, ਪਤਾ ਤਾਂ ਹੁੰਦਾ ਹੀ ਨਾ ਵੀ ਹੁਕਮਨਾਮਾ ਸਿੰਘ ਸਾਹਿਬ ਲੈ ਲਿਆ। ਮੇਰੇ ਮਨ 'ਚ ਆਇਆ ਵੀ ਗੁਰੂ ਜੀ ਤਾਂ ਕਹਿੰਦੇ ਨੇ ਉੱਠਦਿਆਂ ਸਾਰ ਪਹਿਲਾਂ ਨਾਮ ਜਪੋ, ਇਹਦਾ ਮਤਲਬ ਕਿ ਪਲੰਗ ਤੋਂ ਬੈੱਡ ਤੇ ਉੱਠਦਿਆਂ ਸਾਰ, ਉਹਦਾ ਕਾਰਨ ਹੈ ਕਈ ਵਾਰੀ ਕੀ ਜਦੋਂ ਪੂਰੀ ਨੀਂਦ ਹੋ ਜਾਂਦੀ ਹੈ ਨਾ, ਤਨ ਵੀ ਐਨਰਜੀ ਨਾਲ ਭਰਿਆ ਹੁੰਦਾ ਹੈ।
ਆ ਫੁੱਲ ਕਿਉਂ ਸਵੇਰੇ ਸਵੇਰੇ ਖਿੜਦੇ ਆ? ਆਪਾਂ ਕਿੱਥੇ ਅੰਮ੍ਰਿਤ ਵੇਲੇ ਉੱਠਣੇ? ਹਾਂ, ਬੀਜ ਨਾਸ ਨਹੀਂ ਹੋਇਆ, ਬੜੇ ਸਿੱਖ ਨੇ ਜੀ। ਹੁਣ ਉਸ ਵਕਤ ਮਨ ਚ ਆਇਆ ਕਿ ਸਭ ਤੋਂ ਪਹਿਲਾਂ ਉੱਠਦਿਆਂ ਸਾਰ ਜੇ ਇੱਕ ਜਪਜੀ ਸਾਹਿਬ ਦਾ ਪਾਠ ਹੀ ਕਰ ਲਓ। ਹੁਣ ਸਵਾਲ ਉੱਠੇਗਾ ਜੀ, ਚੁਲੀ ਨਹੀਂ ਕੀਤੀ ਜੀ, ਇਹੀ ਹੈ ਨਾ, ਮੂੰਹ ਨਹੀਂ ਧੋਤਾ। ਉੱਥੇ ਗੁਰੂ ਰਾਮਦਾਸ ਨੇ ਕਿਹਾ ਸਭ ਤੋਂ ਪਹਿਲਾਂ ਉੱਠਦਿਆਂ ਸਾਰ ਤੂੰ ਨਾਮ ਜਪ, ਤੇਰਾ ਸਰੀਰ ਤਰੋ ਤਾਜ਼ਾ ਹੈ, ਤੇਰਾ ਮਨ ਟਿਕਿਆ ਹੋਇਆ ਹੈ। ਇੱਕ ਮੈਂ ਕਹਾਂਗਾ ਕੱਲ੍ਹ ਤੋਂ ਪ੍ਰਣ ਕਰ ਲਓ ਵੀ ਅਸੀਂ ਬੈੱਡ ਤੋਂ ਬਾਅਦ ਵਿੱਚ ਉਤਰਨਾ, ਮੰਜੇ ਤੋਂ, ਆਪਣੀ ਸੇਜ ਤੋਂ ਪਹਿਲਾਂ ਆਪਾਂ ਜਪਜੀ ਸਾਹਿਬ ਦਾ ਪਾਠ ਕਰਨਾ। ਹਾਂ ਵੀ ਗੱਲ ਹੋਰ, ਇਹਨੂੰ ਐਵੇਂ ਨਾ ਸੁੱਟ ਪਾਇਓ। ਗੁਰੂ ਗ੍ਰੰਥ ਸਾਹਿਬ ਤਾਂ ਹੀ ਲਿਖਿਆ ਹੈ ਵੀ ਸਵੇਰੇ ਉੱਠਦਿਆਂ ਸਾਰ ਗੱਲਬਾਤ ਉਹਦੇ ਨਾਲ ਹੋਵੇ ਜਿਹਦੇ ਨਾਲ ਰੱਬ ਚੇਤੇ ਆ ਜਾਏ। ਉਪਜੰਪ ਦਰਸ਼ਨ ਕੀਜੈ ਤਾਕਾ, ਉਪਜੰਪ ਦਾ ਅਰਥ ਹੁੰਦਾ ਸੂਰਜ ਨਿਕਲਣੇ ਸੇ ਪਹਿਲੇ ਉਹਦਾ ਦਰਸ਼ਨ ਹੋਵੇ। ਤੇ ਤੁਸੀਂ ਰੋਜ਼ ਕਹਿੰਦੇ ਹੋ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੇ। ਤੇ ਜੇ ਸਵੇਰੇ ਉੱਠਦਿਆਂ ਸਾਰ ਫੇਸਬੁੱਕ ਨੂੰ ਛੱਡ ਦਿਓ, ਇੱਕ ਹੋਰ ਨਵੀਂ ਬਿਮਾਰੀ ਏ, ਆਦਤ ਪੈ ਗਈ ਸਾਨੂੰ। ਸਵੇਰੇ ਉੱਠਦਿਆਂ ਸਾਰ ਮੈਨੂੰ ਬਖਸ਼ ਦਿਆ ਜੇ ਆਪ ਇਹ ਉਹ ਪੱਛਮ ਵਾਲੇ ਬੜੇ ਸਿਆਣੇ ਆ, ਸਾਡੇ ਨਿਆਣਿਆਂ ਨੂੰ ਟਿਚ ਟਿਚ ਤੇ ਲਾ ਦਿੱਤਾ, ਆਪ ਉਹ ਬੜੀ ਤਰੱਕੀ ਕਰੀ ਜਾ ਰਹੇ। ਸਵੇਰੇ ਉੱਠਦਿਆਂ ਸਾਰ ਆਪਾਂ ਗੁਰੂ ਨਾਨਕ ਸਾਹਿਬ ਨਾਲ ਗੱਲਾਂ ਕਿਉਂ ਨਾ ਕਰ ਲਈਏ? ਉੱਠੇ ਆ ਨਾ, ਸਵੇਰੇ ਉੱਠਦਿਆਂ ਸਾਰ ਆਪਣੇ ਬਾਬਾ ਜੀ ਦਾ ਜਪ ਪੜ੍ਹਨਾ, ਬਾਬਾ ਜੀ ਨਾਲ ਗੱਲਾਂ ਕਰਨੀਆਂ ਨੇ। ਜਿਹੜਾ ਸਵੇਰੇ ਉੱਠਦਿਆਂ ਸਾਰ ਗੁਰੂ ਨਾਨਕ ਸਾਹਿਬ ਨਾਲ ਗੱਲਾਂ ਕਰੇਗਾ, ਉਹਦੀ ਜ਼ਿੰਦਗੀ 'ਚ ਕਦੀ ਪਿੱਠ ਨਹੀਂ ਲੱਗ ਸਕਦੀ। ਮਹਾਰਾਜ ਨੇ ਕਿਹਾ ਪਹਿਲਾ ਕੰਮ ਇਹ ਕਰਨਾ। ਮੈਂ ਗੁਰੂ ਰਾਮਦਾਸ ਜੀ ਨੂੰ ਵਿਸਾਖੀ ਜਾਣ ਬੁੱਝ ਕੇ ਲਈ ਸੀ, ਆਉਣਾ ਮੈਂ ਸਿਧਾਂਤ ਤੇ ਵੀ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਅੰਮ੍ਰਿਤ ਵੇਲੇ। ਪਰ ਭਲਕੇ ਕਿਵੇਂ ਉੱਠੇਗਾ? ਹਾਂਜੀ, ਕਿਵੇਂ ਉੱਠੇ? ਅੱਜ ਬੀਬੀਆਂ ਭੈਣਾਂ, ਮੈਂ ਅਕਸਰ ਜਦੋਂ ਜਾਂਦੇ ਹਾਂ ਬਾਹਰ, ਮੈਂ ਕਈ ਵਾਰੀ ਲਾਈਵ ਵੀ ਕਿਹਾ, ਭਾਈ ਸਾਹਿਬ ਜੀ ਅਰਦਾਸ ਕਰਿਓ ਅੰਮ੍ਰਿਤ ਵੇਲੇ ਦੀ, ਇਸ ਲਈ ਕਹਿੰਦੇ ਨੇ ਕਰਿਓ ਸਾਡੀ ਅਰਦਾਸ। ਤੇ ਮੈਂ ਪਹਿਲਾ ਸਵਾਲ ਕਰਨਾ, ਸੌਂਦੇ ਕਿੰਨੇ ਵਜੇ ਹੋ? ਜਿਹੜਾ ਬੰਦਾ ਰਾਤ ਨੂੰ 12 ਵਜੇ ਤੱਕ ਤਾਂ ਸਕਰੀਨ ਅੱਗੇ ਬੈਠਾ, ਕੰਮ ਵੀ ਕੋਈ ਨਹੀਂ, ਉਹ ਅੰਮ੍ਰਿਤ ਵੇਲਾ ਨਾ ਮੰਗੇ, ਉਹ ਅਰਦਾਸ ਕਰਾਵੇ ਰੱਬ ਜੀ ਮੈਨੂੰ ਸੌਣ ਦਾ ਵੇਲਾ ਦੇ ਦਿਓ। ਇਹ ਪੁੱਠੀ ਅਰਦਾਸ ਨਾ ਕਰਾਓ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲਾ ਨਹੀਂ। ਜਿਹੜਾ ਬੰਦਾ ਵਕਤ ਨਾਲ ਸੌਵੇਗਾ ਉਹ ਜ਼ਰੂਰ ਉੱਠੇਗਾ। ਦਰਬਾਰ ਸਾਹਿਬ ਦੀ ਮਰਿਆਦਾ ਧਿਆਨ ਨਾਲ ਦੇਖਿਓ, ਮੈਂ ਕਿਸੇ ਹੋਰ ਗੁਰਦੁਆਰੇ ਨਹੀਂ ਕਹਿ ਰਿਹਾ। ਸਰਦੀਆਂ ਆਈਆਂ ਨੇ ਨਾ, ਤੇ ਸੁੱਖ ਆਸਣ ਦਾ ਟਾਈਮ ਚੇਂਜ ਹੋ ਚੁੱਕਾ ਹੈ, ਪ੍ਰਕਾਸ਼ ਦਾ ਵਕਤ ਚੇਂਜ ਹੋ ਚੁੱਕਾ ਹੈ ਨਾ। ਇਹਦਾ ਮਤਲਬ ਹੈ ਸਿੱਖ ਵਕਤ ਨਾਲ ਪੈ ਜਾਏ, ਘੱਟੋ ਘੱਟ 6-7 ਘੰਟੇ ਦੇ ਕਰੀਬ ਪ੍ਰਕਾਸ਼ ਵਿੱਚ ਤੇ ਸੁੱਖ ਆਸਣ ਵਿੱਚ ਫਾਸਲਾ ਹੈ। ਡਾਕਟਰ ਵੀ ਕਹਿੰਦੇ ਆ 7 ਘੰਟੇ ਨੀਂਦ ਪੂਰੀ ਕਰੋ। ਇਹਦਾ ਮਤਲਬ ਮੇਰੀ ਬੇਨਤੀ ਹੈ ਕਿ ਜਿਹੜੇ ਵਕਤ ਨਾਲ ਉੱਠਦੇ ਆ ਨਾ, ਇਹ ਚ ਖਿੜਾਅ ਬੜਾ ਜੀ, ਆਨੰਦ ਬੜਾ ਹੈ। ਗੁਰ ਸਤਿਗੁਰ ਕਾ ਜੋ ਸਿੱਖ ਅਕਾਏ, ਜਿਹਨੂੰ ਜਪਜੀ ਸਾਹਿਬ ਨਹੀਂ ਆਉਂਦਾ ਤੇ 10 ਮਿੰਟ ਵਾਹਿਗੁਰੂ ਵਾਹਿਗੁਰੂ ਜਪ ਲਿਓ, ਗੁਰਮੁਖੋ ਕੁਝ ਵੀ ਨਹੀਂ ਆਉਂਦਾ, ਧੰਨ ਗੁਰੂ ਨਾਨਕ ਸਾਹਿਬ ਵੀ ਕਹਿਣਾ ਸ਼ੁਰੂ ਕਰ ਦਈਏ।
ਉਂਝ ਤਾਂ ਵਾਹਿਗੁਰੂ ਸ਼ਬਦ ਆਪਾਂ ਜਪਨੇ ਆ। ਸੋ ਭਲਕੈ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ। ਇਸ਼ਨਾਨ ਕਰੈ, ਫਿਰ ਇਸ਼ਨਾਨ ਕਰੇ ਜੀ ਰੋਜ਼, ਅੰਮ੍ਰਿਤ ਸਰ ਨਹਾਵੈ, ਫਿਰ ਸਤ ਸੰਗਤ ਅੰਮ੍ਰਿਤ ਸਰੋਵਰ ਵਿੱਚ ਜਾ ਕੇ ਟੁੱਬੀਆਂ ਮਾਰੇ। ਉਹ ਸੰਗਤ 'ਚ ਕੀ ਕਰੇ? ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਜੋ ਗੁਰੂ ਨੇ ਉਪਦੇਸ਼ ਦਿੱਤਾ ਉਹਨੂੰ ਜਪੇ। ਸਭ ਕਿਲਵਿਖ ਪਾਪ ਦੋਖ ਲਹਿ ਜਾਵੇ। ਗੁਰੂ ਰਾਮਦਾਸ ਕਹਿੰਦੇ ਆ, ਜੇ ਤੂੰ ਇੱਥੋਂ ਤੱਕ ਮੇਰੀ ਗੱਲ ਮੰਨ ਲੈ ਨਾ, ਇੱਥੋਂ ਤੱਕ ਸਵੇਰੇ ਉੱਠਦਿਆਂ ਸਾਰ ਨਾਮ ਜਪੀ, ਇਸ਼ਨਾਨ ਕਰਕੇ ਸੰਗਤ ਚ ਆਵੀਂ, ਗੁਰੂ ਜੀ ਨੇ ਜੋ ਗੁਰਮੰਤਰ ਦਿੱਤਾ ਉਹਨੂੰ ਦ੍ਰਿੜ ਕਰੀ। ਮਹਾਰਾਜ ਇਹਦਾ ਫਲ ਕਹਿੰਦੇ ਸਭ ਕਿਲਵਿਖ ਪਾਪ ਦੋਖ ਲਹਿ ਜਾਵੇ, ਤੇਰੇ ਪਾਪ ਕੱਟੇ ਜਾਣਗੇ। ਫਿਰ ਜੀ ਕਹਿੰਦੇ ਹੁਣ ਲੋ ਲੱਗ ਗਈ, ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਉੱਠਦਿਆਂ ਬਹਿੰਦਿਆਂ। ਮੈਂ ਗੁਰਮੁਖੋ ਵੇਖੋ, ਅੱਜ ਨਹੀਂ ਕੱਲ੍ਹ ਨਹੀਂ, ਆਪਾਂ ਜਾਣਾ ਸਭ ਨੇ ਨਾ ਜੀ। ਆਪਣੀ ਤਿਆਰੀ ਕਿੰਨੀ ਕੁ ਹੈ? ਬਖਸ਼ ਦਿਆ ਜੀ। ਆ ਸਾਡਾ ਡੇਟ ਆਫ ਬਰਥ ਬਾਅਦ ਚ ਲਿਖੀ ਏ, ਉਸ ਵਕਤ ਲਿਖ ਦਿੱਤਾ ਇੰਨੇ ਵਜੇ ਇੰਨੀ ਤਰੀਕ ਨੂੰ ਪੈਦਾ ਹੋਇਆ। ਬੰਦਾ ਮਰਦਾ ਹੈ, ਡੈਥ ਸਰਟੀਫਿਕੇਟ ਬਾਅਦ ਚ ਬਣਦਾ ਹੈ। ਪਰ ਯਾਦ ਰੱਖਿਓ, ਮਰਨ ਵਾਲਾ ਜਿਹੜਾ ਸਮਾਂ ਉਹ ਰੱਬ ਨੇ ਸਾਡੇ ਜਨਮ ਤੋਂ ਪਹਿਲਾਂ ਮੱਥੇ ਤੇ ਲਿਖ ਦਿੱਤਾ। ਮਰਨ ਲਿਖਾਏ ਮੰਡਲ ਮੈਂ, ਉਹ ਆ ਹੀ ਨਹੀਂ ਕੋਈ ਸਕਦਾ ਜੀ। ਜੇ ਕੋਈ ਕਹੇ ਜੀ ਮੈਂ ਚੱਲਾਂ ਵਾਂ ਫਿਰ ਮਰਨ ਬਾਰੇ, ਨਾ, ਪ੍ਰਮਾਤਮਾ ਕਹਿੰਦੇ ਆ ਮੈਂ ਜਨਮ ਹੀ ਉਹਨੂੰ ਜਿੰਨਾ ਜਿਹੜਾ ਮੌਤ ਲਿਖਾ ਕੇ ਆਉਂਦਾ ਹੈ। ਮਰਨ ਸੰਬਤ ਸਾਹਾ ਲਿਖਾ ਕੇ ਆਏ ਆ, ਜਿਤ ਦਿਹਾੜੈ ਧਨਵਰੀ ਸਾਹੇ ਲੈ ਲਿਖਾਇਆ, ਆਪਾਂ ਲਿਖਾ ਕੇ ਆਏ ਆ। ਮੇਰੀ ਬੇਨਤੀ ਹੈ, ਆਪਣੀ ਕਿਹੜੀ ਤਿਆਰੀ ਹੈ? ਆ ਜੋ ਕੁਝ ਪਦਾਰਥ ਅਸੀਂ ਇਕੱਠੇ ਕਰੀ, ਅਸੀਂ ਵਿੱਚ ਆ ਜੀ, ਮੈਂ ਤੁਹਾਨੂੰ ਇਕੱਲਾ ਨਹੀਂ ਕਹਿ ਰਿਹਾ ਸੰਗਤ ਨੂੰ। ਦ੍ਰਿਸ਼ਟਮਾਨ ਜੋ ਕੁਝ ਇਕੱਠਾ ਕੀਤਾ ਹੈ, ਇੱਕ ਟਕਾ ਟਕਾ ਤਾਂ ਬਹੁਤ ਵੱਡੀ ਗੱਲ ਹੋਏ। ਆ ਸਰੀਰ ਜਿੰਦ ਨਾਲ ਆਇਆ ਜ਼ਰੂਰ ਹੈ, ਇਸ ਸਰੀਰ ਨੇ ਵਾਪਸ ਨਾਲ ਨਹੀਂ ਜਾਣਾ। ਫਿਰ ਇਹ ਸਰੀਰਾ ਮੇਰਿਆ ਹਰ ਤੂੰ ਮੈਂ ਜੋਤ ਰੱਖੀ ਤਾਂ ਤੂੰ ਜਗ ਮੈਂ ਆਇਆ ਨਾ, ਜੋਤ ਜਾਣੀ ਇਹਨੇ ਨਹੀਂ ਜਾਣਾ। ਉਸ ਵਾਸਤੇ ਤਿਆਰੀ ਜ਼ਰੂਰ ਕਰਨੀ ਚਾਹੀਦੀ। ਗੁਰੂ ਜੀ ਨੇ ਕਿਹਾ ਸਭ ਕਿਲਵਿਖ ਪਾਪ ਦੋਖ ਲਹਿ ਜਾਵੇ, ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੇ। ਬਹਿੰਦਿਆਂ ਆਪਾਂ ਮੰਨ ਲਓ ਘਰੋਂ ਦੁਕਾਨ ਤੇ ਚੱਲੇ ਆ, ਆਫਿਸ ਚੱਲੇ ਆ, ਆਪਣੇ ਕੰਮ ਤੇ ਚੱਲੇ ਆ, ਸਮਾਂ ਹੈਗਾ ਨਾ, ਉਹਦੇ ਵਿੱਚ ਜੇ ਓਨਾ ਸਮਾਂ ਵਾਹਿਗੁਰੂ ਵਾਹਿਗੁਰੂ ਜਪ ਲਈਏ। ਜਿਹੜੇ ਲੋਕ ਸਮੇਂ ਦੀਆਂ ਵਿੱਥਾਂ ਭਰਨ ਲੱਗ ਪੈਂਦੇ ਨੇ, ਉਹਨਾਂ ਦੇ ਘਰ ਭਰੇ ਜਾਂਦੇ ਆ। ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ, ਜੋ ਸਾਸ ਗਿਰਾਸ ਧਿਆਏ ਮੇਰਾ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਜਿਸ ਨੂੰ ਦਿਆਲ ਹੋਵੈ ਮੇਰਾ ਸੁਆਮੀ, ਤਿਸ ਗੁਰਸਿੱਖ ਗੁਰੂ ਉਪਦੇਸ਼ ਸੁਣਾਵੈ। ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਆਓ ਉਸ ਵਿਸ਼ੇ ਤੇ ਥੋੜ੍ਹੀ ਜਿਹੀ ਮੈਂ ਬੇਨਤੀ ਕਰਨ ਲੱਗਾ। ਗੁਰੂ ਰਾਮਦਾਸ ਨੂੰ ਧੰਨ ਕਿਉਂ ਕਹਿੰਦੇ? ਬਹਿ ਜਾਓ ਥੋੜ੍ਹਾ ਜਿਹਾ। ਧੰਨ ਕਹਿਣ ਦਾ ਕੀ ਫਾਇਦਾ?
ਹੁਣ ਭਾਈ ਸਾਹਿਬ ਵੀ ਕਹਿ ਗਏ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਗੁਰਮੁਖੋ, ਬਸ ਇੱਕ ਸਵਈਆ ਮੈਂ ਕਹਿਣਾ, ਜਿਹੜਾ ਧੰਨ ਗੁਰੂ ਰਾਮਦਾਸ ਬੋਲੇਗਾ ਉਹਦੇ ਅਗਿਆਨਤਾ ਦਾ ਹਨੇਰਾ ਕੱਟਿਆ ਜਾਏਗਾ। ਜਿਹੜਾ ਧੰਨ ਗੁਰੂ ਰਾਮਦਾਸ ਬੋਲੇਗਾ ਉਹਦੇ ਅੰਦਰ ਨਾਮ ਚੱਲਣ ਲੱਗ ਪਏਗਾ। ਜਿਹੜਾ ਧੰਨ ਗੁਰੂ ਰਾਮਦਾਸ ਬੋਲੇਗਾ ਉਹਦੇ ਕਿਲਵੇ ਕੱਟੇ ਜਾਣਗੇ। ਜਿਹੜਾ ਧੰਨ ਗੁਰੂ ਰਾਮਦਾਸ ਬੋਲੇਗਾ ਰਿੱਧੀਆਂ ਸਿੱਧੀਆਂ ਉਹਦੇ ਘਰ ਵਿੱਚ ਆ ਜਾਣਗੀਆਂ। ਜਿਹੜਾ ਧੰਨ ਧੰਨ ਗੁਰੂ ਰਾਮਦਾਸ ਬੋਲੇਗਾ ਵਿਛੜਿਆ ਹੋਇਆ ਰੱਬ ਨੂੰ ਮਿਲ ਜਾਏਗਾ। ਜੇ ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮਿਟੈ ਖਿਨ, ਜੇ ਸਤਿਗੁਰ ਸਿਮਰੰਤ ਹਿਰਦੈ ਹਰ ਨਾਮ ਦਿਨੋ ਦਿਨ, ਜੇ ਸਤਿਗੁਰ ਸਿਮਰੰਤ ਜੀ ਕੀ ਤਪਤ ਮਿਟਾਵੈ, ਜੇ ਸਤਿਗੁਰ ਸਿਮਰੰਤ ਰਿੱਧ ਸਿੱਧ ਨਵਨਿਧ ਪਾਵੈ, ਸੋਈ ਰਾਮਦਾਸ ਗੁਰ ਬਲ ਭਣ ਮਿਲ ਸੰਗਤ ਧੰਨ ਧੰਨ ਕਰੋ। ਧੰਨ ਧੰਨ ਰਾਮਦਾਸ ਗੁਰ ਮਿਲ ਸੰਗਤ ਧੰਨ ਧੰਨ ਕਰੋ। ਜੇ ਸਤਿਗੁਰ ਲਗ ਪ੍ਰਭ ਪਾਈਐ ਸੋ ਸਤਿਗੁਰ ਸਿਮਰੋ ਨਰੋ। ਮੈਂ ਆਪ ਨੂੰ ਬੇਨਤੀ ਕਰਾਂ, ਧੰਨ ਗੁਰੂ ਰਾਮਦਾਸ ਕਿਆਂ ਅੰਦਰ ਦੇ ਪਾਪ ਕੱਟੇ ਜਾਂਦੇ ਆ। ਆਪ ਜੀ ਜ਼ਰੂਰ ਆਇਓ ਦਰਬਾਰ ਸਾਹਿਬ। ਮੈਂ ਤਾਂ ਜਿੱਥੇ ਵੀ ਜਾਣਾ ਦੇਸ਼ ਪ੍ਰਦੇਸ਼ ਵਿੱਚ ਕਹਿਣਾ, ਹਰਮੰਦਰ ਸਾਹਿਬ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਓ। ਗੁਰੂ ਰਾਮਦਾਸ ਸਾਡੀ ਇੰਤਜ਼ਾਰ ਕਰਦੇ ਆ। ਉਹਨਾਂ ਦੀ ਪਰਿਕਰਮਾ ਵਿੱਚ ਉਹ ਰਹਿਮਤ ਵਰਦੀ ਹੈ। ਇੰਨਾ ਵੇਖੋ ਤੁਸੀਂ ਗੋਰੇ ਦੇਖੋਗੇ ਬੈਠੇ, ਵਿਦੇਸ਼ੀ ਬੈਠੋਗੇ। ਜਦੋਂ ਗੁਰੂ ਰਾਮਦਾਸ ਜੀ ਦਾ ਪੁਰਬ ਹੁੰਦਾ ਹੈ, ਜਿਹੜੇ ਮੀਰੀ ਪੀਰੀ ਅਕੈਡਮੀ ਹੈ ਨਾ ਜੀ, 45 ਦਿਨ ਉਹ ਬੱਚੇ ਤਕਰੀਬਨ 3:30 ਵਜੇ ਅੰਮ੍ਰਿਤ ਵੇਲੇ ਸਰੋਵਰ 'ਚ ਇਸ਼ਨਾਨ ਕਰਕੇ ਖਲੋ ਕੇ ਬਾਣੀ ਪੜ੍ਹਦੇ ਹੁੰਦੇ। ਕੋਈ ਚੀਨਾ ਹੈ, ਕੋਈ ਗੋਰਾ ਹੈ, ਕੋਈ ਕਾਲਾ ਹੈ। ਇਸ ਦੁਨੀਆ ਤੇ ਜੇ ਕਿਸੇ ਨੇ ਰੂਹਾਨੀ ਖਜ਼ਾਨੇ ਦਾ ਚਸ਼ਮਾ ਦੇਖਣਾ ਤੇ ਦਰਬਾਰ ਸਾਹਿਬ ਜ਼ਰੂਰ ਆਇਓ। ਜਿਹਨੂੰ ਭਾਈ ਸਾਹਿਬ ਪੜ੍ਹ ਕੇ ਗਏ ਨੇ, ਧੰਨ ਗੁਰੂ ਰਾਮਦਾਸ ਕਿਰਪਾ ਕਰਨ, ਕਿਉਂਕਿ ਮੈਂ ਵਿਸ਼ਾ ਉਹੀ ਲੈ ਲਿਆ ਜੋ ਭਾਈ ਸਾਹਿਬ ਪੜ੍ਹ ਰਹੇ ਸਨ। ਆਪ ਸੰਗਤ ਦਾ ਬਹੁਤ ਬਹੁਤ ਧੰਨਵਾਦ।